ਅੱਜ ਆਪਾਂ ਫਾਈਲ ਰਿਵਿਊ ਕਰਨੇ ਆ ਜਿਹੜੀ ਰੀਸੈਂਟਲੀ ਕਲੋਜ਼ਡ ਹੋਈ ਸੀ ਕੁਈਨਸ ਨਿਊਯਾਰਕ ਦੇ ਵਿੱਚ for $875,000, 875, 3 bedrooms, 1 bathroom in Floral Park. And ਇਸ ਫਾਈਲ ਵਾਸਤੇ ਉਹਨਾਂ ਨੇ 20% ਡਾਊਨ ਪੇਮੈਂਟ ਦਿੱਤੀ ਸੀ 175,000। ਇਹਨਾਂ ਦੀ ਲਾਇਬਿਲਿਟੀ, ਜਿਹੜੀ ਮੰਥਲੀ ਲਾਇਬਿਲਿਟੀ ਹੁੰਦੀ ਹੈ, ਓਨਲੀ $130 ਸੀ। ਮਿਨੀਮਮ ਕ੍ਰੈਡਿਟ ਪੇਮੈਂਟਸ ਜਾਂ ਕਾਰ ਲੋਨਸ, ਇਹ ਜੇ ਤੁਸੀਂ ਘਰ ਬਾਏ ਕਰ ਰਹੇ ਹੋ, ਇਹਨੂੰ ਲੋ ਐਸ ਪੋਸੀਬਲ ਰੱਖੋ। ਇਸ ਫਾਈਲ ਦੇ ਉੱਤੇ ਦੋ ਬਾਰੋਵਰ ਸੀ ਐਂਡ ਜੋ ਦੋ ਬਾਰੋਵਰ ਦੇ ਅਸੀਂ ਦੇਖੀਦਾ ਕਿ ਕਰੈਡਿਟ ਸਕੋਰ ਕਿਹਦਾ ਲੋਅਰ ਹੈ। ਜਿਹਦਾ ਵੀ ਲੋਅਰ ਹੁੰਦਾ, ਆਪਾਂ ਉਹਨੂੰ ਯੂਜ਼ ਕਰਨੇ ਆ। 740 ਸੈਕੰਡ ਬਾਰੋਵਰ ਦਾ ਲੋਅਰ ਸੀ ਐਂਡ ਜੇ ਹਾਊਸਹੋਲਡ ਇਨਕਮ ਦੋਨਾਂ ਦੀ ਪਾ ਕੇ $141,000 ਆ ਰਹੀ ਸੀ। ਇੱਕ ਟੈਕਸੀ ਡਰਾਈਵਰ ਸੀ ਐਂਡ ਇੱਕ ਟਰੱਕ ਡਰਾਈਵਰ ਸੀ। ਐਂਡ ਜੋ property taxes nearly $10,000 per year C and home insurance ਇਹਨਾਂ ਦੀ ਅਬਾਊਟ $1100 ਪਰ ਈਅਰ ਸੀ। ਐਂਡ ਇਹਨਾਂ ਦੀ ਇੰਟਰਸਟ ਰੇਟ ਲਾਕ ਹੋਇਆ ਸੀ 6.95 ਦੇ ਵਿੱਚ ਐਂਡ ਇੰਟਰਸਟ ਰੇਟ ਹੁਣ ਥੱਲੇ ਆ ਰਹੇ ਨੇ, ਪਰ ਇਹ ਜਦੋਂ ਕਲੋਜ਼ ਹੋਈ ਸੀ 6.95 ਤੇ। ਐਂਡ ਇਹਦੀ ਮੰਥਲੀ ਪੇਮੈਂਟ ਅਬਾਊਟ 5530 ਸੀ, ਸੋ $5530। ਸੋ ਇਹਦੇ ਵਿੱਚ ਜਿਹੜਾ ਪ੍ਰਿੰਸੀਪਲ ਐਂਡ ਇੰਟਰਸਟ ਉਹ ਸੀ 4633 ਐਂਡ ਜੋ ਐਸਕਰੋ ਦੇ ਵਿੱਚ ਜੋ property taxes and home insurance ਵਾਸਤੇ ਅਬਾਊਟ $900 ਉਹ ਸੀ। ਸੋ ਜਿਹਨੂੰ ਐਡ ਅਪ ਕਰ ਲਈਏ ਤੇ $5500 ਇਹਦੀ ਮੰਥਲੀ ਬਣ ਰਹੀ ਸੀ। ਕਲੋਜ਼ਿੰਗ ਕੋਸਟ ਇਹਨੂੰ $33,000 ਪਈ ਸੀ ਐਂਡ 32,000 ਦੇ ਵਿੱਚ ਬ੍ਰੇਕਡਾਊਨ ਇਹ ਸੀ ਕਿ ਇਹਦੀ ਜਿਹੜੀ ਸੈਕਸ਼ਨ A ਵੇ, ਉਹਦੇ ਵਿੱਚ ਅੰਡਰਰਾਈਟਿੰਗ ਫੀਸ ਅਬਾਊਟ 1195 ਸੀ, $1200 ਫੀਸ ਸੀ ਇਹਦੀ। ਜੋ ਸੈਕਸ਼ਨ B ਦੇ ਵਿੱਚ appraisal fees and credit report around $900 ਉਹ ਉਹਨਾਂ ਨੂੰ ਪਈਆਂ ਨੇ। ਟਾਈਟਲ ਸਰਚ ਵਾਸਤੇ about $4200 and government fees ਜੋ ਉਹਨਾਂ ਨੇ ਪੇ ਕੀਤੀ ਹੈ ਅਬਾਊਟ $13,000। ਇਹ ਡਿਪੈਂਡ ਕਰਦਾ ਹੈ ਕਿਹੜੇ ਏਰੀਆ ਵਿੱਚ ਤੁਸੀਂ ਰਹਿ ਰਹੇ ਹੋ ਕਿ। ਐਂਡ ਪ੍ਰੀਪੇਡਸ, ਇਹ ਜੋ ਕਲੋਜ਼ਿੰਗ ਤੋਂ ਪਹਿਲਾਂ ਨੇ ਪੇ ਕੀਤੀ ਆਪਣੀ ਹੋਮ ਇੰਸ਼ੋਰੈਂਸ ਅਬਾਊਟ ਇਹਨਾਂ ਨੇ ਟੋਟਲ ਬਾਕੀ ਵੀ ਜਿਹੜੇ property taxes and prepaid interest about $5800 prepaid ਦੇ ਵਿੱਚ ਸੀ। ਐਸਕਰੋ ਦੇ ਵਿੱਚ ਇਹਨਾਂ ਨੇ ਜੋ ਐਸਕਰੋ ਅਕਾਊਂਟ ਫਿਊਚਰ ਦੇ ਵਿੱਚ ਇਹਨਾਂ ਦੀ home insurance and property taxes pay ਕਰੇਗਾ, ਉਹ ਸ਼ੁਰੂਆਤ ਵਾਸਤੇ ਉਹਨਾਂ ਨੇ $3300 ਸ਼ੁਰੂਆਤ ਕੀਤੀ ਉਹਦੇ ਵਿੱਚ। ਜਦੋਂ ਤੁਸੀਂ ਇਹਨੂੰ ਐਡ ਅਪ ਕਰ ਲੈਂਦੇ ਹੋ, ਅਰਾਊਂਡ $33,000 ਇਹਦੀ ਕਲੋਜ਼ਿੰਗ ਕੋਸਟ ਬਣ ਰਹੀ ਸੀ। ਐਂਡ ਲੋਨ ਆਪਸ਼ਨ ਜੋ ਉਹਨੇ ਚੂਜ਼ ਕੀਤਾ, ਉਹ ਕਨਵੈਨਸ਼ਨਲ ਸੀ। ਇਹਨਾਂ ਨੂੰ 620 ਕਰੈਡਿਟ ਸਕੋਰ ਚਾਹੀਦਾ ਸੀ, ਪਰ ਅ ਲਾਟ ਹਾਇਰ ਸੀ ਇਹਨਾਂ ਕੋਲ। ਐਂਡ ਡਾਊਨ ਪੇਮੈਂਟ ਇਹਨਾਂ ਨੂੰ ਰਿਕੁਆਇਰ ਸੀ ਕਿ 5% ਪੇ ਕਰਨਾ, ਪਰ ਉਹਨਾਂ ਨੇ 20 ਪੇ ਕੀਤੀ ਕਿ ਹੋਮ ਜੋ ਇਹਨਾਂ ਨੂੰ ਮੋਰਗੇਜ ਇੰਸ਼ੋਰੈਂਸ ਨਾ ਪਵੇ। ਜੇ ਤੁਸੀਂ ਆਪਣੇ ਵਾਸਤੇ ਘਰ ਲੱਭ ਰਹੇ ਕੁਈਨਸ ਦੇ ਵਿੱਚ ਜਾਂ ਨੈਸੋ ਦੇ ਵਿੱਚ, ਪਲੀਜ਼ ਗੈਟ ਇਨ ਟੱਚ।